Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਅਜਿਹੇ ਜਰਨੈਲ ਬਾਰੇ ਦੱਸਾਂਗੇ, ਬਾਰਾਂ ਦਸੰਬਰ ਅਠਾਰਾਂ ਸੌ ਇਕਤਾਲੀ ਈਸਵੀ, ਜਿਸ ਦੀ ਸ਼ਹਾਦਤ ਤੋਂ ਬਾਅਦ ਉਸ ਦੇ ਸਰੀਰ ਦੀ ਬੋਟੀ ਬੋਟੀ ਵਿਕੀ। ਦੁਨੀਆ ਦੇ ਇਤਿਹਾਸ ਵਿੱਚ ਉਹ ਇਕੱਲਾ ਹੀ ਇੱਕ ਅਜਿਹਾ ਯੋਧਾ ਹੋਇਆ ਜਿਸ ਦੀ ਮੌਤ ਤੋਂ ਬਾਅਦ ਉਸ ਦੀ ਲਾਸ਼ ਲਿਜਾਣ ਲਈ ਦੁਸ਼ਮਣ ਆਪਸ ਵਿੱਚ ਹੀ ਲੜ ਪਏ। ਮਹਾਰਾਜਾ ਰਣਜੀਤ ਸਿੰਘ ਦਾ ਉਹ ਬਹਾਦਰ ਜਰਨੈਲ, ਆਪਾਂ ਕਹਿੰਦੇ ਹਾਂ ਕਿ ਖਾਲਸਾ ਰਾਜ ਲਦਾਖ, ਕਸ਼ਮੀਰ ਅਤੇ ਚੀਨ ਤੱਕ ਫੈਲਿਆ ਹੋਇਆ ਸੀ। ਇਹ ਉਹ ਮਹਾਨ ਜਰਨੈਲ ਹੈ ਜਿਸ ਨੇ ਖਾਲਸਾ ਰਾਜ ਦਾ ਝੰਡਾ ਲਦਾਖ ਤੋਂ ਤਿੱਬਤ ਤੱਕ ਲਹਿਰਾਇਆ। ਅੱਜ ਅਸੀਂ ਗੱਲ ਕਰਾਂਗੇ ਜਨਰਲ ਜੋਰਾਵਰ ਸਿੰਘ ਦੀ। ਜਨਰਲ ਜੋਰਾਵਰ ਸਿੰਘ ਜੋ ਚੌਦਾਂ ਸਾਲ ਦੀ ਉਮਰ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਵਿੱਚ ਭਰਤੀ ਹੋਇਆ ਅਤੇ ਸਤਾਰਾਂ ਸਾਲ ਦੀ ਉਮਰ ਤੱਕ ਉਸ ਨੇ ਤਿੰਨ ਸ਼ੇਰਾਂ ਦਾ ਸ਼ਿਕਾਰ ਕੀਤਾ। ਤਿੱਬਤੀ ਲੋਕਾਂ ਦੇ ਰੀਤੀ ਰਿਵਾਜ ਮੁਤਾਬਕ ਸ਼ੇਰ ਦੇ ਮਾਸ ਦੀ ਖਾਸ ਅਹਿਮੀਅਤ ਹੈ। ਜੇਕਰ ਘਰ ਵਿੱਚ ਸ਼ੇਰ ਦਾ ਮਾਸ ਰੱਖਿਆ ਜਾਵੇ ਤਾਂ ਆਉਣ ਵਾਲੀ ਨਸਲ ਦੇ ਬੱਚੇ ਬਹਾਦਰ ਜੰਮਦੇ ਹਨ। ਜੇਕਰ ਸ਼ੇਰ ਦੇ ਮਾਸ ਨੂੰ ਨਵ ਜੰਮੇ ਬੱਚੇ ਦੀ ਬਾਂਹ 'ਤੇ ਬੰਨ੍ਹ ਦਈਏ ਤਾਂ ਉਸ ਦੇ ਮਨ ਵਿੱਚ ਕਦੇ ਡਰ ਨਹੀਂ ਪੈਦਾ ਹੁੰਦਾ। ਜੇਕਰ ਸ਼ੇਰ ਦਾ ਮਾਸ ਘਰ ਦੇ ਦਰਵਾਜ਼ੇ ਵਿੱਚ ਬੰਨ੍ਹ ਦਈਏ ਤਾਂ ਘਰ ਵਿੱਚ ਕਦੇ ਕਲੇਸ਼ ਨਹੀਂ ਪੈਂਦਾ ਅਤੇ ਘਰ ਬੁਰੀਆਂ ਨਜ਼ਰਾਂ ਤੋਂ ਬਚਿਆ ਰਹਿੰਦਾ ਹੈ। ਉਹਨਾਂ ਦਾ ਮੰਨਣਾ ਹੈ ਕਿ ਜਿਸ ਬਹਾਦਰੀ ਨਾਲ ਇਸ ਸੂਰਮੇ ਨੇ ਜੰਗ ਵਿੱਚ ਜੌਹਰ ਵਿਖਾਏ ਹਨ, ਸ਼ੇਰ ਦੀ ਉਸ ਅੱਗੇ ਕੋਈ ਵੀ ਔਕਾਤ ਨਹੀਂ ਹੈ। ਤਿੰਨ ਚਾਰ ਘੰਟਿਆਂ ਦੀ ਲੜਾਈ ਹੋਣ ਤੋਂ ਬਾਅਦ ਫੈਸਲਾ ਕੀਤਾ ਗਿਆ ਕਿ ਜੋ ਵੀ ਕਬੀਲਾ ਇਸ ਦੀ ਲਾਸ਼ ਦਾ ਵੱਧ ਤੋਂ ਵੱਧ ਮੁੱਲ ਪਾਵੇਗਾ, ਲਾਸ਼ ਉਸ ਨੂੰ ਦੇ ਦਿੱਤੀ ਜਾਵੇਗੀ। ਦੋ ਕਬੀਲਿਆਂ ਨੇ ਲਾਸ਼ ਖਰੀਦੀ ਅਤੇ ਲੱਕੜ 'ਤੇ ਰੱਖ ਕੇ ਉਸ ਦੇ ਸਰੀਰ ਦਾ ਸਾਰਾ ਮਾਸ ਉਤਾਰਿਆ ਗਿਆ। ਉਸ ਦੇ ਮਾਸ ਦੀ ਕੀਮਤ ਨੂੰ ਅੱਜ ਦੇ ਹਿਸਾਬ ਨਾਲ ਕੈਲਕੂਲੇਟ ਕਰਦੇ ਹਾਂ ਤਾਂ ਬਾਈ ਹਜ਼ਾਰ ਰੁਪਏ ਕਿਲੋ ਉਸ ਦਾ ਇੱਕ ਕਿਲੋ ਮਾਸ ਵਿਕਿਆ ਅਤੇ ਬਾਰਾਂ ਹਜ਼ਾਰ ਰੁਪਏ ਕਿਲੋ ਉਸ ਦੇ ਇੱਕ ਇੱਕ ਵਾਲ ਦੀ ਕੀਮਤ ਪਈ। ਉਸ ਦੇ ਇੱਕ ਹੱਥ ਨੂੰ ਬਚਾ ਲਿਆ ਗਿਆ ਅਤੇ ਦੁਸ਼ਮਣ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਜੋਰਾਵਰ ਸਿੰਘ ਦੇ ਹੱਥ ਨੂੰ ਦੱਬ ਕੇ ਉਸ ਦੀ ਸਮਾਧ ਬਣਾਈ ਅਤੇ ਉਸ ਸਮਾਧ ਨੂੰ ਸੰਕਲਾਪਾ ਚੋਟਨ ਦਾ ਨਾਂ ਦਿੱਤਾ। ਅੱਜ ਵੀ ਜੇਕਰ ਕੋਈ ਤਿੱਬਤੀ ਔਰਤ ਗਰਭਵਤੀ ਹੁੰਦੀ ਹੈ ਤਾਂ ਢੋਲ ਨਗਾਰਿਆਂ ਦੇ ਨਾਲ ਉਸ ਸਥਾਨ 'ਤੇ ਲਿਆਇਆ ਜਾਂਦਾ ਹੈ ਤਾਂ ਕਿ ਆਉਣ ਵਾਲਾ ਬੱਚਾ ਇਸ ਸੂਰਮੇ ਦੀ ਤਰ੍ਹਾਂ ਬਹਾਦਰ ਪੈਦਾ ਹੋਵੇ। ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰ ਧੜ ਦੀ ਜੈਕਟ ਨਹੀਂ ਪਾਉਣ ਦਿੰਦੇ।